ਇਸ ਰਜਿਸਟਰ ਦੀ ਕਾਪੀ ਦਾ ਇਹ ਪੰਨਾ ਦੇਖੋ, ਇਸ ਦੇ ਉੱਪਰ ਇੱਕ ਕਤਲ ਦੀ ਪਲਾਨਿੰਗ ਦਰਜ ਆ ਤੇ ਇਹ ਪਲਾਨਿੰਗ ਇੱਕ ਚੌਦਾਂ ਸਾਲਾਂ ਦੇ ਬੱਚੇ ਨੇ ਕੀਤੀ ਆ। ਇਸ ਤਸਵੀਰ ਦੇ ਅਖੀਰ ਦੇ ਵਿੱਚ ਲਿਖਿਆ ਹੋਇਆ ਮਿਸ਼ਨ ਡਨ। ਇਸ ਪਲਾਨਿੰਗ ਦੇ ਤਹਿਤ ਇਹ ਬੱਚਾ ਇਸ ਪੂਰੇ ਘਰ ਨੂੰ ਹੀ ਉਡਾ ਦੇਣਾ ਚਾਹੁੰਦਾ ਸੀ। ਇਹ ਨਹੀਂ, ਇਸ ਵੱਲੋਂ ਇਹ ਕਤਲ ਕੀਤਾ ਵੀ ਜਾਂਦਾ ਤੇ ਫਿਰ ਇਹ ਆਪਦੇ ਕਮਰੇ ਦੇ ਵਿੱਚ ਬੈਠਦਾ, ਮੀਡੀਆ ਤੇ ਸੋਸ਼ਲ ਮੀਡੀਆ ਦੇ ਜ਼ਰੀਏ ਪੁਲਿਸ ਦੀ ਹਰ ਇੱਕ ਚੀਜ਼ ਦੇ ਉੱਤੇ ਨਜ਼ਰ ਬਣਾਈ ਰੱਖਦਾ ਤੇ ਉਸੇ ਦੇ ਆਧਾਰ ਦੇ ਉੱਤੇ ਆਪਦੇ ਬਿਆਨ ਬਦਲ-ਬਦਲ ਕੇ ਪੁਲਿਸ ਨੂੰ ਦੱਸਦਾ ਰਿਹਾ ਤੇ ਪੁਲਿਸ ਨੂੰ ਕਈ ਦਿਨਾਂ ਤੱਕ ਗੁੰਮਰਾਹ ਵੀ ਕਰਦਾ ਰਿਹਾ। ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਹੈਦਰਾਬਾਦ ਦੀ ਰਹਿਣ ਵਾਲੀ ਸ਼ਾਇਸਤਰਾ, ਜਿਸ ਦੀ ਮਾਂ ਨਰਸਿੰਗ 'ਚ ਕੰਮ ਕਰਦੀ ਸੀ ਤੇ ਪਿਤਾ ਇੱਕ ਮਕੈਨਿਕ ਸੀ ਤੇ ਭਰਾ ਪਲੇ ਸਕੂਲ ਦੇ ਵਿੱਚ ਪੜ੍ਹਦਾ ਸੀ। ਅਠਾਰਾਂ ਅਗਸਤ ਨੂੰ ਮਾਂ ਵੱਲੋਂ ਸ਼ਾਇਸਤਰਾ ਨੂੰ ਸੁਬਾਹ ਕਿਹਾ ਜਾਂਦਾ ਕਿ ਤੂੰ ਅੱਜ ਸਕੂਲ ਤੋਂ ਛੁੱਟੀ ਲੈਤੀ ਹੈ, ਸੋ ਸਾਢੇ ਬਾਰਾਂ ਵਜੇ ਤੂੰ ਆਪਦੇ ਭਰਾ ਦਾ ਟਿਫਨ ਸਕੂਲ ਦੇ ਵਿੱਚ ਫੜਾ ਆਵੀਂ। ਸ਼ਾਇਸਤਰਾ ਨੂੰ ਇਹ ਗੱਲ ਕਹਿ ਕੇ ਮਾਂ-ਬਾਪ ਕੰਮ ਤੇ ਚਲੇ ਜਾਂਦੇ ਨੇ ਤੇ ਫਿਰ ਦੁਪਹਿਰ ਵੇਲੇ ਬੇਟੇ ਦੇ ਸਕੂਲ ਤੋਂ ਬਾਪ ਨੂੰ ਕਾਲ ਜਾਂਦੀ ਆ ਕਿ ਤੁਹਾਡੇ ਬੇਟੇ ਦਾ ਟਿਫਨ ਨਹੀਂ ਆਇਆ। ਤਾਂ ਇਸੇ ਤੋਂ ਬਾਅਦ ਪਿਤਾ ਵੱਲੋਂ ਘਰ ਬੇਟੀ ਨੂੰ ਕਾਲ ਕੀਤੀ ਜਾਂਦੀ ਹੈ, ਪਰ ਉਹ ਚੁੱਕਦੀ ਨਹੀਂ। ਤਾਂ ਪਿਤਾ ਸਿੱਧਾ ਘਰ ਆਉਂਦਾ ਇਹ ਦੇਖਣ ਦੇ ਲਈ ਕਿ ਆਖਰਕਾਰ ਬੇਟੀ ਨੇ ਟਿਫਨ ਕਿਉਂ ਨਹੀਂ ਫੜਾਇਆ ਤੇ ਉਹ ਘਰ ਦੇ ਵਿੱਚ ਫੋਨ ਕਿਉਂ ਨਹੀਂ ਚੱਕ ਰਹੀ, ਕਿਤੇ ਕੋਈ ਪ੍ਰੋਬਲਮ ਤਾਂ ਨਹੀਂ ਹੋਗੀ। ਤਾਂ ਪਿਤਾ ਘਰ ਦੇ ਵਿੱਚ ਆਉਂਦਾ ਤਾਂ ਉਸਦੇ ਵੱਲੋਂ ਜਦੋਂ ਹੀ ਦਰਵਾਜ਼ਾ ਖੋਲ੍ਹਿਆ ਜਾਂਦਾ, ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸਦੀ ਬੇਟੀ ਖੂਨ ਦੇ ਨਾਲ ਲੱਥਪੱਥ ਬੈੱਡ ਦੇ ਉੱਪਰ ਪਈ ਸੀ। ਪਿਤਾ ਦੇ ਵੱਲੋਂ ਚੀਕਣਾ ਸ਼ੁਰੂ ਕੀਤਾ ਜਾਂਦਾ ਤੇ ਫਿਰ ਪੁਲਿਸ ਨੂੰ ਵੀ ਬੁਲਾਇਆ ਜਾਂਦਾ। ਪੁਲਿਸ ਆਉਂਦੀ ਹੈ ਤੇ ਜਾਂਚ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਪੁਲਿਸ ਵੱਲੋਂ ਆਸ-ਪਾਸ ਦੇ ਸੀਸੀਟੀਵੀ ਵਗੈਰਾ ਚੈੱਕ ਕੀਤੇ ਜਾਂਦੇ ਨੇ, ਪਰ ਇਸ ਘਰ ਅੰਦਰ ਪੁਲਿਸ ਨੂੰ ਕੋਈ ਵੀ ਆਉਂਦਾ ਜਾਂ ਫਿਰ ਜਾਂਦਾ ਹੋਇਆ ਨਜ਼ਰ ਨਹੀਂ ਆਉਂਦਾ। ਇੰਨੇ 'ਚ ਸ਼ੁਰੂਆਤੀ ਪੋਸਟਮਾਰਟਮ ਰਿਪੋਰਟ ਵੀ ਆ ਗਈ, ਜਿਸ ਤੋਂ ਪਤਾ ਲੱਗਦਾ ਕਿ ਲੜਕੀ ਦੇ ਉੱਤੇ ਕਰੀਬ ਇੱਕੀ ਵਾਰ ਚਾਕੂਆਂ ਨਾਲ ਵਾਰ ਕੀਤੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਚੌਦਾਂ ਵਾਰ ਤਾਂ ਗਲੇ ਦੇ ਉੱਤੇ ਤੇ ਬਾਕੀ ਪੇਟ ਦੇ ਉੱਪਰ ਕੀਤੇ ਨੇ। ਇਸ ਤੋਂ ਬਾਅਦ ਪੁਲਿਸ ਦੇ ਦੁਆਰਾ ਆਸ-ਪਾਸ ਨੇਬਰਸ ਤੋਂ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ ਤਾਂ ਇੱਕ ਚੌਦਾਂ ਸਾਲਾਂ ਦਾ ਲੜਕਾ ਸਾਹਮਣੇ ਆਉਂਦਾ ਤੇ ਕਹਿੰਦਾ, ਸਰ, ਮੈਂ ਅਠਾਰਾਂ ਤਰੀਕ ਨੂੰ ਸਵੇਰ ਦਸ ਸਾਢੇ ਦਸ ਵਜੇ ਦੇ ਕਰੀਬ ਸੁਣਿਆ ਸੀ ਕਿ ਲੜਕੀ ਡੈਡੀ ਡੈਡੀ ਚਿੱਲਾ ਰਹੀ ਸੀ, ਉਹਦੀ ਚੀਕ ਦੋ ਵਾਰ ਆਈ ਸੀ। ਹੁਣ ਪੁਲਿਸ ਸਾਢੇ ਦਸ ਦੇ ਟਾਈਮ 'ਚ ਉਲਝ ਚੁੱਕੀ ਸੀ ਤੇ ਇਸੇ ਟਾਈਮਿੰਗ ਦੇ ਅਰਾਊਂਡ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਗਾਰਡਸ, ਨੇਬਰਸ ਤੇ ਹੋਰ ਲੋਕਾਂ ਨੂੰ ਇਹ ਵੀ ਪੁੱਛਿਆ ਜਾਂਦਾ ਕਿ ਉਹ ਦਸ ਸਾਢੇ ਦਸ ਦੇ ਆਸ-ਪਾਸ ਸੀ ਕਿੱਥੇ। ਪਰ ਇਸੇ ਦੌਰਾਨ ਇਸੇ ਇਲਾਕੇ ਦੇ ਵਿੱਚ ਰਹਿਣ ਵਾਲਾ ਇੱਕ A I engineer ਸਾਹਮਣੇ ਆਉਂਦਾ, ਜੋ ਇਸੇ ਬਿਲਡਿੰਗ 'ਚ ਰਹਿੰਦਾ ਸੀ। ਉਸ ਵੱਲੋਂ ਪੁਲਿਸ ਨੂੰ ਦੱਸਿਆ ਜਾਂਦਾ, ਸਰ, ਮੈਂ ਉਹਦੀ ਚੀਕ ਵਗੈਰਾ ਤਾਂ ਨਹੀਂ ਸੁਣੀ, ਪਰ ਮੈਂ ਇਸੇ ਚੌਦਾਂ ਸਾਲਾਂ ਦੇ ਲੜਕੇ ਨੂੰ ਛੱਤ ਉੱਪਰ ਜ਼ਰੂਰ ਦੇਖਿਆ ਸੀ। ਇਹ ਲੇਟ ਕੇ ਖਿਸਕ ਕੇ ਆ ਰਿਹਾ ਸੀ ਤੇ ਜਿਵੇਂ ਕਿਸੇ ਤੋਂ ਬਚ ਰਿਹਾ ਹੋਵੇ, ਲੁਕ ਰਿਹਾ ਹੋਵੇ, ਤੇ ਮੈਨੂੰ ਇਸੇ ਦੇ ਉੱਪਰ ਸ਼ੱਕ ਆ ਕਿ ਸ਼ਾਇਦ ਇਸੇ ਦੁਆਰਾ ਲੜਕੀ ਨਾਲ ਕੁਝ ਨਾ ਕੁਝ ਤਾਂ ਕੀਤਾ ਗਿਆ ਹੈ। ਇਸੇ ਤੋਂ ਬਾਅਦ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਸ ਦੇ ਵਿੱਚ ਸ਼ਾਇਸਤਾ ਦੀ ਮੌਤ ਦਾ ਪਤਾ ਲੱਗਦਾ ਕਿ ਉਹ ਸਵੇਰ ਸਾਢੇ ਅੱਠ ਵਜੇ ਹੋਈ ਆ। ਤਾਂ ਪੁਲਿਸ ਨੂੰ ਲੱਗਾ ਕਿ ਲੜਕਾ ਝੂਠ ਤਾਂ ਜ਼ਰੂਰ ਬੋਲ ਰਿਹਾ, ਕਿਉਂਕਿ ਉਸ ਦੇ ਦੁਆਰਾ ਸਾਢੇ ਦਸ ਵਜੇ ਦੀ ਟਾਈਮਿੰਗ ਕਹੀ ਗਈ ਸੀ, ਜਦੋਂ ਉਹ ਲੜਕੀ ਚਿੱਲਾ ਰਹੀ ਸੀ। ਪੁਲਿਸ ਨੇ ਜਦੋਂ ਦੁਬਾਰਾ ਉਸ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਮੈਂ ਸਿਰਫ ਡੈਡੀ ਡੈਡੀ ਦੀ ਆਵਾਜ਼ ਸੁਣੀ ਸੀ, ਉਸ ਤੋਂ ਪਹਿਲਾਂ ਮੈਂ ਸਕੂਲ ਗਿਆ ਹੋਇਆ ਸੀ, ਪਰ ਜਲਦੀ ਘਰ ਆ ਗਿਆ। ਜਦੋਂ ਪੁਲਿਸ ਨੇ ਉਹਦੇ ਸਕੂਲ ਤੋਂ ਪਤਾ ਕੀਤਾ ਤਾਂ ਪਤਾ ਲੱਗਾ ਕਿ ਉਹ ਅਠਾਰਾਂ ਤਰੀਕ ਨੂੰ ਤਾਂ ਸਕੂਲ ਹੀ ਨਹੀਂ ਗਿਆ ਸੀ। ਫਿਰ ਪੁਲਿਸ ਨੇ ਉਸ ਦੀ ਮਾਂ ਨਾਲ ਗੱਲਬਾਤ ਕੀਤੀ ਤਾਂ ਪਤਾ ਲੱਗਾ ਕਿ ਅਠਾਰਾਂ ਤਰੀਕ ਨੂੰ ਉਹ ਖੁਦ ਹੀ ਸਵੇਰ ਸਵੇਰ ਨਹਾਤਾ, ਕੱਪੜੇ ਧੋਤੇ, ਜੋ ਕਿ ਉਹ ਅਕਸਰ ਨਹੀਂ ਕਰਿਆ ਕਰਦਾ। ਪੁਲਿਸ ਨੇ ਹੋਰ ਛਾਣਬੀਣ ਕੀਤੀ ਤਾਂ ਪਤਾ ਲੱਗਾ ਕਿ ਲੜਕਾ ਵੈਬ ਸੀਰੀਜ਼ ਤੇ ਹੋਰ O T T platform ਬਹੁਤ ਜ਼ਿਆਦਾ ਦੇਖਦਾ ਤੇ ਇਸੇ ਚੱਲਦਿਆਂ ਪੁਲਿਸ ਵੱਲੋਂ ਉਸ ਦੀਆਂ ਬੁੱਕਸ ਵਗੈਰਾ ਚੈੱਕ ਕੀਤੀਆਂ ਜਾਂਦੀਆਂ ਨੇ ਤਾਂ ਉਸ ਤੋਂ ਵਿੱਚੋਂ ਇੱਕ ਨੋਟ ਵੀ ਮਿਲਦਾ। ਇਸ ਨੋਟ ਦੇ ਵਿੱਚ ਲਿਖਿਆ ਸੀ, ਪਹਿਲਾਂ ਘਰ ਦੇ ਵਿੱਚ ਦਾਖਲ ਹੋਣਾ ਹੈ, ਫਿਰ ਇੱਕ ਗੈਸ ਇੱਕ ਟੇਬਲ ਲੈ ਕੇ ਫਿਰ ਦਰਵਾਜ਼ੇ ਨੂੰ ਉਸ ਨਾਲ ਬੰਦ ਕਰਕੇ ਲੌਕ ਕਰੋ ਤੇ ਫਿਰ ਉਸ ਗੈਸ ਦੀ ਜਿਹੜੀ ਸੀਲ ਹੈ ਉਸ ਨੂੰ ਤੋੜੋ ਤੇ ਫਿਰ ਘਰ ਦੇ ਵਿੱਚੋਂ ਜੋ ਚੋਰੀ ਕਰਨਾ ਉਹ ਕਰੋ ਤੇ ਵਾਪਸ ਆਉਂਦੇ ਵਕਤ ਗੈਸ ਲੀਕ ਕਰਕੇ ਅੱਗ ਲਾ ਦਿਓ ਤੇ ਦਰਵਾਜ਼ਾ ਬੰਦ ਕਰ ਦਿਓ। ਥੱਲੇ ਲਿਖਿਆ ਸੀ ਮਿਸ਼ਨ ਡਨ। ਫਿਰ ਪੁਲਿਸ ਵੱਲੋਂ ਬੱਚੇ ਨੂੰ ਬਿਠਾਇਆ ਜਾਂਦਾ ਤੇ ਪੁੱਛਗਿੱਛ ਸ਼ੁਰੂ ਕੀਤੀ ਜਾਂਦੀ ਹੈ ਤਾਂ ਸ਼ੁਰੂਆਤ ਦੇ ਵਿੱਚ ਉਹ ਟਾਲਦਾ, ਪਰ ਫਿਰ ਉਹ ਦੱਸਦਾ ਕਿ ਦਰਅਸਲ ਜਦੋਂ ਮੈਂ ਸਹਿਜਤਾ ਦੇ ਬਰਥਡੇ ਤੇ ਉਹਨਾਂ ਦੇ ਘਰ ਦੇ ਵਿੱਚ ਗਿਆ ਸੀ ਤਾਂ ਮੈਂ ਉੱਥੇ ਇੱਕ ਬੈਟ ਦੇਖਿਆ ਤੇ ਮੈਂ ਇਸੇ ਨੂੰ ਹੀ ਲੈਣਾ ਸੀ, ਇਹ ਮੈਨੂੰ ਚਾਹੀਦਾ ਸੀ, ਮੈਂ ਇਸੇ ਲਈ ਇਹ ਸਭ ਕੁਝ ਕੀਤਾ। ਮੈਂ ਪੂਰਾ ਇੱਕ ਮਹੀਨੇ ਤੱਕ ਇਸ ਦੀ ਪਲੈਨਿੰਗ ਕਰਦਾ ਰਿਹਾ ਸੀ ਕਿ ਕਿਵੇਂ ਸੀਸੀਟੀਵੀ ਤੋਂ ਬਚ ਕੇ ਮੈਂ ਇਸ ਚੋਰੀ ਨੂੰ ਅੰਜਾਮ ਦੇਵਾਂ। ਤਾਂ ਇਹ ਲੜਕਾ ਛੱਤਾਂ ਦੇ ਉੱਪਰੋਂ ਦੀ ਹੀ ਸ਼ੈਸਤਰਾ ਦੇ ਫਲੈਟ ਤੱਕ ਪਹੁੰਚਦਾ ਤਾਂ ਕਿ ਚੋਰੀ ਕਰ ਸਕੇ। ਘਰ 'ਚ ਦਾਖਲ ਹੁੰਦਾ, ਪਹਿਲਾਂ ਇਸ ਦੇ ਵੱਲੋਂ ਐਮ ਆਰ ਐਫ ਦਾ ਇਹ ਬੈਟ ਚੱਕਿਆ ਜਾਂਦਾ ਤੇ ਫਿਰ ਪੂਜਾ ਘਰ ਦੇ ਅੰਦਰ ਪਏ ਹੋਏ ਪੈਸੇ ਵੀ ਚੱਕੇ ਜਾਂਦੇ ਨੇ ਤੇ ਫਿਰ ਇਹ ਚੁੱਪਚਾਪ ਉੱਥੋਂ ਨਿਕਲਦਾ। ਪਰ ਉਸੇ ਵਕਤ ਹੀ ਸ਼ਾਇਸਤਾ ਦੀ ਨਜ਼ਰ ਇਸ ਦੇ ਉੱਤੇ ਪੈਂਦੀ ਹੈ। ਉਹ ਇਸ ਨੂੰ ਦੇਖਦੇ ਹੀ ਕਹਿੰਦੀ ਹੈ ਕਿ ਮੈਂ ਪਾਪਾ ਨੂੰ ਦੱਸੂਗੀ ਕਿ ਤੂੰ ਸਾਡੇ ਘਰ ਚੋਰੀ ਕਰਨ ਦੇ ਲਈ ਆਇਆ ਸੀ। ਇਸੇ ਗੱਲ ਤੋਂ ਉਹ ਗੁੱਸੇ ਦੇ ਵਿੱਚ ਆਉਂਦਾ ਤੇ ਚਾਕੂ ਦੇ ਨਾਲ ਕਈ ਵਾਰ ਕਰ ਦਿੰਦਾ। ਫਿਰ ਛੱਤ ਦੇ ਜ਼ਰੀਏ ਘਰ ਆਉਂਦਾ, ਚਾਕੂ ਧੋ ਕੇ ਕਿਚਨ ਦੇ ਵਿੱਚ ਰੱਖਦਾ ਤੇ ਕੱਪੜੇ ਮਸ਼ੀਨ 'ਚ ਪਾ ਕੇ ਧੋ ਦਿੰਦਾ, ਫਿਰ ਨਹਾਉਂਦਾ। ਇਹ ਸਭ ਹਰਕਤਾਂ ਉਸਦੀਆਂ ਮਾਂ ਨੂੰ ਵੀ ਅਜੀਬ ਲੱਗਦੀਆਂ ਨੇ ਤੇ ਜਦੋਂ ਸਾਢੇ ਬਾਰਾਂ ਵਜੇ ਸ਼ਾਇਸਤਾ ਦੇ ਮਰਡਰ ਦੀ ਗੱਲ ਉੱਡੀ ਤਾਂ ਮਾਂ ਨੇ ਉਸ ਨੂੰ ਪੁੱਛਿਆ ਵੀ ਸੀ ਕਿ ਤੂੰ ਕੁਝ ਕੀਤਾ ਤਾਂ ਨਹੀਂ, ਤਾਂ ਇਸ ਨੇ ਮਾਂ ਨੂੰ ਮਨਾ ਕਰਤਾ ਕਿ ਮੈਂ ਤਾਂ ਕੁਝ ਵੀ ਨਹੀਂ ਕੀਤਾ, ਜਦੋਂ ਕਿ ਕੁਝ ਘੰਟੇ ਪਹਿਲਾਂ ਹੀ ਇਸ ਪੂਰੀ ਵਾਰਦਾਤ ਨੂੰ ਅੰਜਾਮ ਇਸੇ ਦੁਆਰਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਸ ਦੇ ਦੁਆਰਾ ਪੁਲਿਸ ਨੂੰ ਵੀ ਗੁੰਮਰਾਹ ਕੀਤਾ ਜਾਂਦਾ, ਪਰ ਆਖਰਕਾਰ ਇਹ ਫੜਿਆ ਗਿਆ ਤੇ ਇਸ ਵਕਤ ਪੁਲਿਸ ਕਸਟਡੀ ਦੇ ਵਿੱਚ ਆ ਤੇ ਹੁਣ ਇਸ ਨੂੰ ਬਾਲ ਸੁਧਾਰ ਘਰ ਦੇ ਵਿੱਚ ਭੇਜਿਆ ਜਾਊ, ਕਿਉਂਕਿ ਇਸ ਦੀ ਉਮਰ ਸਿਰਫ ਚੌਦਾਂ ਸਾਲ ਆ। ਹੁਣ ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।